ਹਾਂਜੀ, ਸਾਰੇ ਕਿਸਾਨ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਕਿਸਾਨ ਵੀਰੋ, ਅੱਜ ਅਸੀਂ ਹੈਗੇ ਪਿੰਡ ਸਾਹੋਕੇ ਦੇ ਵਿੱਚ। ਜਿਵੇਂ ਪਹਿਲਾਂ ਵੀ ਤੁਹਾਡੇ ਨਾਲ ਜਿਹੜਾ ਰਾਬਤਾ ਕਾਇਮ ਕਰਦੇ ਰਹੀਦਾ ਹੈਗਾ, ਸਾਹੋਕੇ ਕਿਸਾਨ ਵਿਕਾਸ ਕਲੱਬ ਨਾਂ ਤੇ ਜਿਹੜੇ ਅਗਾਂਹ ਵਧੂ ਕਿਸਾਨ ਵੀਰਾਂ ਨੇ ਇੱਕ ਆਪਦਾ ਕਲੱਬ ਬਣਾਇਆ ਸੀਗਾ ਆਪਸ ਦੇ ਵਿੱਚ ਰਲ ਕੇ। ਉਹਦੇ ਵਿੱਚ ਜਿਹੜਾ ਹੈਗਾ ਉਹਨਾਂ ਨੇ ਜਿਹੜੇ ਇੰਪਲੀਮੈਂਟ ਆਪਦੇ ਲੈ ਕੇ ਇੱਕ ਗਰੁੱਪ ਬਣਾ ਕੇ ਤੇ ਉਹਦੇ ਨਾਲ ਜਿਹੜੀ ਇਸ ਵਾਰ ਉਹਨਾਂ ਨੇ ਬੜੀ ਇੱਕ ਪਹਿਲ ਕਦਮੀ ਕੀਤੀ ਸੀਗੀ ਕਿ ਸਾਰੇ ਦਾ ਸਾਰਾ ਰਕਬਾ, ਸਾਰੇ ਜਿਹੜੇ ਕਿਸਾਨ ਕਲੱਬ ਦੇ ਮੈਂਬਰ ਸੀ ਉਹਨਾਂ ਨੇ ਸਾਰੇ ਦਾ ਸਾਰਾ ਰਕਬਾ ਜਿਹੜਾ ਹੈਪੀ ਸੀਡਰ ਨਾਲ ਕਣਕ ਦੀ ਬਿਜਾਈ ਕੀਤੀ ਸੀਗੀ।
ਬੰਦ ਕਰ ਦੇ।
ਆਹ ਫਸਲ ਤੁਹਾਡੇ ਸਾਹਮਣੇ ਆ, ਫਸਲ ਸਾਰੀ ਜ਼ਰੂਰ ਦਿਖਾਓ। ਫਸਲ ਦੇ ਵਿੱਚ ਜਿਹੜੀ ਰਿਕਮੈਂਡੇਸ਼ਨ ਦੇ ਹਿਸਾਬ ਨਾਲ ਇਹਨਾਂ ਨੇ ਜਿਹੜੀ ਸੀ ਸਾਰੀ ਇਨਪੁਟਸ ਪਾਈ ਆ। ਤੇ ਸਭ ਤੋਂ ਪਹਿਲਾਂ ਤਾਂ ਆਪਾਂ ਜਿਹੜੇ ਹੈਗੇ ਆ ਇਸ ਕਿਸਾਨ ਕਲੱਬ ਦੇ ਪ੍ਰਧਾਨ ਗੋਬਿੰਦ ਸਿੰਘ ਸਰਪੰਚ ਪਿੰਡ ਸਾਹੋਕੇ, ਉਹਨਾਂ ਤੋਂ ਪੁੱਛਦੇ ਆ।
ਸਰਪੰਚ
ਹਾਂਜੀ ਸਰਪੰਚ ਸਾਹਿਬ ਵੀ ਆਪਾਂ ਕਿੰਨੀ ਇਹ ਬਿਜਾਈ ਕੀਤੀ ਸੀਗੀ ਹੈਪੀ ਸੀਡਰ ਨਾਲ ਤੇ ਕਿਹੜੀਆਂ ਕਿਹੜੀਆਂ ਆਪਾਂ ਜਿਹੜੀ ਇਹ ਕਿਸਮ ਬਿਜਾਈ ਕੀਤੀ ਹੈ?
ਮਹਿੰਦਰ ਜੀ, ਇਹ ਤੀਹ ਛਿਆਸੀ ਕਣਕ ਦੀ ਅਸੀਂ ਬਿਜਾਈ ਕੀਤੀ ਹੈ। ਇਹ ਆਪਣਾ ਨਾਂ ਕਹਿੰਦੇ, ਅਸੀਂ ਇਹਦੇ ਵਿੱਚ ਸੱਠ ਕਿਲੋ ਡੀ ਏ ਪੀ ਪਾਈ ਹੈ ਅਤੇ ਸੰਤਾਲੀ ਅਠਤਾਲੀ ਕਿਲੋ ਤਕਰੀਬਨ ਬੀ ਪਾਇਆ ਹੈਗਾ।
ਠੀਕ ਹੈ ਜੀ। ਤੇ ਕਿੰਨਾ ਕੁ ਰਕਬਾ ਤੁਸੀਂ ਟੋਟਲ ਕਿੰਨਾ ਰਕਬਾ ਇਹਦੀ ਬਿਜਾਈ ਕੀਤੀ ਹੈ ਜਿਹੜਾ ਅੰਦਾਜ਼ਨ?
ਅਸੀਂ ਤਕਰੀਬਨ ਜਿਵੇਂ ਲਾਲੀ ਜੀ ਹੈਗੇ, ਰਾਜਵਿੰਦਰ ਜੀ, ਇਹਨਾਂ ਨੇ ਤਕਰੀਬਨ ਤੀਹ ਕਿੱਲੇ ਬਿਜਾਈ ਇਹਨਾਂ ਦੀ ਇਸੇ ਨਾਲ ਹੀ ਹੋਈ ਹੈ ਸਾਰੀ ਦੀ ਸਾਰੀ।
ਠੀਕ ਹੈ ਜੀ।
ਮੇਰੇ ਆਪਦੇ ਹੈਗੇ ਸੱਠ ਪੈਂਹਠ ਕਿੱਲੇ, ਸਾਰੇ ਸਾਰੇ ਅਸੀਂ ਇਸੇ ਨਾਲ ਤਕਰੀਬਨ, ਬਸ ਥੋੜ੍ਹਾ ਜਿਹਾ ਐਵੇਂ ਰੋਟਾਵੇਟਰ ਨਾਲ ਬੀਜਿਆ ਦਸ ਕੁ ਕਿੱਲੇ।
ਤੁਸੀਂ ਸਾਰਾ ਜਿਹੜਾ ਕਲੱਬ ਹੈ, ਇਹ ਜਿਹੜਾ ਕਲੱਬ ਨੇ ਸਾਰੇ ਨੇ ਟੋਟਲ ਜਿਹੜੀ ਤੁਸੀਂ ਟੋਟਲ ਕਿੰਨੀ ਬਿਜਾਈ ਕੀਤੀ ਹੈਪੀ ਸੀਡਰ ਨਾਲ?
ਹਾਂਜੀ। ਟੋਟਲ ਅਸੀਂ ਘੱਟੋ ਘੱਟ ਬਿਜਾਈ ਕਰਤੀ ਹੋਣੀ ਹੈ ਜੀ, ਮੇਰੇ ਕੋਲ ਤਕਰੀਬਨ ਦੋ ਸੌ ਕਿੱਲੇ ਤੋਂ ਉੱਪਰ ਕਰਤੀ ਅਸੀਂ, ਦੋ ਸੌ ਵੀਹ ਪੱਚੀ ਕਿੱਲੇ ਹੋਣਗੇ ਸਾਡੇ।
ਠੀਕ ਹੈ, ਠੀਕ ਹੈ, ਠੀਕ ਠੀਕ ਹੈ ਜੀ।
ਜੰਮੀ ਦੇ ਜੰਮੀ ਨੇ ਵੀ ਕੀਤੀ ਹੈ।
ਹਾਂਜੀ।
ਆਪਣੇ ਲਾਲੀ ਜੀ ਹੈਗੇ, ਰਾਜਵਰਿੰਦਰ ਸਿੰਘ ਲਾਲੀ, ਇਹ ਵੀ ਗਾਂਹ ਵਧੂ ਕਿਸਾਨ ਵੀਰ ਨੇ। ਇਹਨਾਂ ਤੁਸੀਂ ਬਾਈ ਬਾਈ ਜੀ ਦੱਸੋ ਵੀ ਇਹਦੇ ਵਿੱਚ ਕੋਈ ਸਮੱਸਿਆ ਕੋਈ ਜਿਵੇਂ ਸੁੰਡੀ ਦੀ ਜਾਂ ਕੋਈ ਹੋਰ ਸਮੱਸਿਆ ਇਹਦੇ ਵਿੱਚ ਵਾਧੇ ਦੌਰਾਨ ਕੋਈ ਤੁਹਾਨੂੰ ਦੇਖਣ ਨੂੰ ਮਿਲੀ ਹੈ?
ਹਾਂਜੀ
ਜਿਵੇਂ ਆਮ ਹੀ ਜਿਹੜੇ ਕਿਸਾਨ ਵੀਰਾਂ ਦੇ ਵਿੱਚ ਵਹਿਮ ਭਰਮ ਹੁੰਦਾ ਕਿ ਜਦੋਂ ਪਰਾਲੀ ਥੱਲੇ ਗਿੱਲੀ ਰਹਿ ਗਈ ਉਹ 'ਚ ਸਿੱਲ ਨਹੀਂ ਜਾਂਦੀ, ਉਹਦੇ ਨਾਲ ਜਿਹੜੀ ਉੱਲੀ ਦੀ ਸਮੱਸਿਆ ਜਾਂ ਕੋਈ ਸੁੰਡੀ ਦੀ, ਤੁਸੀਂ ਦੱਸੋ ਇਹਦੇ ਬਾਰੇ ਚਾਨਣਾ ਜ਼ਰੂਰ ਪਾਓ।
ਹਾਂਜੀ। ਇਹਦੇ 'ਚ ਜੀ ਕੋਈ ਸਮੱਸਿਆ ਨਹੀਂ, ਨਾ ਇਹਨੂੰ ਤੇਲਾ ਪਿਆ, ਨਾ ਸੁੰਡੀ ਪਈ ਆ।
ਹੂੰ,
ਇਹਨੂੰ ਅਸੀਂ ਚਾਲੀ ਦਿਨ 'ਤੇ ਪਾਣੀ ਲਾਇਆ ਜੀ, ਅਤੇ ਚਾਲੀ ਦਿਨ 'ਤੇ ਪਾਣੀ ਚੜਾ ਚੜ੍ਹਾ ਕੇ ਲਾਇਆ ਜੀ।
ਠੀਕ ਹੈ। ਮਤਲਬ ਪਾਣੀ ਤੁਸੀਂ ਚੜਾ ਕੇ ਲਾਇਆ ਵੀ ਜਲਦੀ ਨਹੀਂ ਕੀਤਾ।
ਹਾਂ, ਉਹਦੇ 'ਤੇ ਕੋਈ ਨਹੀਂ ਕੀਤਾ ਜੀ ਅਸੀਂ।
ਠੀਕ ਹੈ, ਠੀਕ ਹੈ,
ਹਾਂਜੀ ਹਾਂਜੀ। ਪਾਣੀ ਭਲਾ ਜਿੰਨਾ ਵੀ ਲੇਟ ਲੱਗ ਜੇ ਉਨਾ ਹੀ ਵਧੀਆ। ਕੋਈ ਇਹ 'ਤੇ ਨਾ ਤੇਲਾ ਪਿਆ ਜੀ, ਨਾ ਇਹਨੂੰ ਅੱਜ ਤੱਕ ਸੁੰਡੀ ਪਈ ਆ।
ਠੀਕ। ਕੋਈ ਸੁੰਡੀ ਜਿਹੜੀ ਅੱਗੇ ਗੁਲਾਬੀ ਤਣਾ ਸੁੰਡੀ ਪਿੱਛੇ ਜੇ ਜਿਹੜੀ ਕਾਫੀ ਸਮੱਸਿਆ ਕਿਸਾਨ ਵੀਰਾਂ ਨੇ, ਠੀਕ, ਵਧੀਆ ਵੱਧ ਗਰੋਥ ਹੋਈ ਹੈ।
ਨਹੀਂ ਜੀ, ਨਹੀਂ ਨਹੀਂ, ਕੋਈ ਸੁੰਡੀ ਕੋਈ ਸੁੰਡੀ ਨਹੀਂ ਆਈ ਜੀ ਕੋਈ। ਹਾਂਜੀ,
ਯੂਰੀਆ ਵੀ ਚਾਰ ਪੰਜ ਦਿਨ ਪਹਿਲਾਂ ਪਵੇ ਨਾ ਜੀ ਪਾਣੀ ਲਾਉਣ
ਠੀਕ ਹੈ,
ਹਾਂ ਹਾਂ ਹਾਂ। ਯੂਰੀਆ ਪਾਣੀ ਲਾਉਣ ਤੋਂ ਪੰਜ ਦਿਨ ਪਹਿਲਾਂ ਪਾਈ ਸੀ ਜੀ।
ਤੋਂ ਤਾਂ ਬਹੁਤ।
ਠੀਕ ਹੈ। ਉਹ ਤੋਂ ਬਾਅਦ ਫਿਰ ਪਾਣੀ ਲਾਇਆ ਯੂਰੀਆ, ਜਾਣੀ ਪਾਣੀ ਲਾਉਣ ਤੋਂ ਪਹਿਲਾਂ ਹੀ, ਜਿਵੇਂ ਆਪਾਂ ਜਿਹੜਾ ਹੈਗਾ ਮਹਿਕਮੇ ਨਾਲ ਵੀ ਤੁਸੀਂ ਰਾਬਤਾ ਕਾਇਮ ਕਰਦੇ, ਜਿਵੇਂ ਪਹਿਲਾਂ ਦੱਸਦੇ ਆ ਵੀ ਪਹਿਲਾਂ ਪਾ ਕੇ ਯੂਰੀਆ ਫੇਰ ਪਾਣੀ ਲਾਓ।
ਹਾਂਜੀ, ਉਦੋਂ ਹਾਂ ਹਾਂ ਜੀ, ਹਾਂ।
ਹਾਂਜੀ ਹਾਂਜੀ ਹਾਂ।
ਹਾਂਜੀ, ਇਹ ਪੰਜ ਨਵੰਬਰ ਦੀ ਬੀਜੀ ਸੀ ਜੀ ਅਤੇ ਇਹਨੂੰ ਆਪਾਂ ਪੰਦਰਾਂ ਦਸੰਬਰ ਨੂੰ ਪਾਣੀ ਲਾਇਆ ਜੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ।
ਸੋ ਕਿਸਾਨ ਵੀਰੋ, ਜੇ ਤੁਹਾਡਾ ਵੀ ਕੋਈ ਸਵਾਲ ਹੋਵੇ ਥੱਲੇ ਜਿਹੜਾ ਵੀਡੀਓ ਦੇ ਥੱਲੇ ਕਮੈਂਟ ਦੇ ਵਿੱਚ ਜ਼ਰੂਰ ਪੁੱਛਣਾ ਤੁਸੀਂ, ਕਿਉਂਕਿ ਜੇ ਜੇ ਮੇਰੇ ਲੈਵਲ ਦੀ ਕੋਈ ਸਮੱਸਿਆ ਮੈਂ ਤੁਹਾਡੇ ਕੋਈ ਹੱਲ ਕਰ ਸਕਦਾ ਹੋਇਆ ਤਾਂ ਉਹਦਾ ਜਿਹੜਾ ਹੈਗਾ ਜਵਾਬ ਜ਼ਰੂਰ ਦੇਣ ਦੀ ਕੋਸ਼ਿਸ਼ ਕਰਾਂਗੇ। ਵੱਧ ਤੋਂ ਵੱਧ ਕਿਸਾਨ ਵੀਰਾਂ ਨਾਲ ਜਿਹੜੀ ਜਾਣਕਾਰੀ ਇਹ ਸ਼ੇਅਰ ਕਰਨ ਦੀ ਕੋਸ਼ਿਸ਼ ਕਰਿਆ ਕਰੋ। ਇਹ ਤੁਹਾਡੇ ਸਾਹਮਣੇ ਜਿਹੜੀ ਮੇਰਾ ਮਕਸਦ ਇਹੀ ਸੀਗਾ ਵੀ ਹੈਪੀ ਸੀਡਰ ਦੇ ਵਿੱਚ ਕੋਈ ਸਮੱਸਿਆ ਨਹੀਂ, ਕਈ ਵਾਰ ਆਪਣੇ ਕੋਈ ਟੈਕਨੀਕਲ ਪ੍ਰੋਬਲਮ ਰਹਿ ਜਾਂਦੀ ਹੈ ਜਾਂ ਕੋਈ ਆਪਣੇ ਖੇਤ ਦੇ ਵਿੱਚ ਇਹੋ ਜਿਹੀ ਕੋਈ ਸਮੱਸਿਆ ਹੁੰਦੀ ਜਿਹਦਾ ਆਪਾਂ ਨੂੰ ਪਹਿਲ ਦੇ ਆਧਾਰ 'ਤੇ ਜਿਹੜਾ ਕੋਈ ਹੱਲ ਕਰਨਾ ਚਾਹੀਦਾ ਹੈਗਾ, ਅਤੇ ਹੈਪੀ ਸੀਡਰ ਨਾਲ ਜਿਹੜੀ ਕੋਈ ਮੁਸ਼ਕਲ ਨਹੀਂ ਹੈਗੀ। ਜੇ ਕੋਈ ਹੋਰ ਜਾਣਕਾਰੀ ਲੈਣੀ ਹੋਵੇ ਥੱਲੇ ਕਮੈਂਟ 'ਚ ਜ਼ਰੂਰ ਦੱਸਿਓ। ਤੁਹਾਡਾ ਬਹੁਤ ਬਹੁਤ ਧੰਨਵਾਦ।